ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਸ਼ਰਮਾ। ਅੱਜ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਬਚਪਨ ਤੋਂ ਚੱਲਣ ਫਿਰਨ 'ਚ ਜ਼ਰੂਰ ਦਿੱਕਤਾਂ ਉਸ ਨੂੰ ਪੇਸ਼ ਆ ਰਹੀਆਂ ਵਾ, ਲੇਕਿਨ ਉਸਨੇ ਆਪਣੀ ਹਿੰਮਤ ਨਹੀਂ ਛੱਡੀ, ਹੌਸਲਾ ਨਹੀਂ ਛੱਡਿਆ, ਜਿਸ ਵਜ੍ਹਾ ਨਾਲ ਅੱਜ ਉਹ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਿਹਾ ਆਪਣੇ ਸੁਰਾਂ ਦੀ ਵਜ੍ਹਾ ਨਾਲ। ਸੋ ਸਮੀਰ ਨਾਮ ਹੈ ਇਸ ਦਾ। ਸੋ ਸਮੀਰ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ। ਸਮੀਰ, ਬਚਪਨ ਤੋਂ ਚੱਲਣ ਫਿਰਨ ਤੇ ਕਾਫੀ ਦਿੱਕਤ ਆ ਰਹੀ ਹੈ ਤੁਹਾਨੂੰ, ਸਪੈਸ਼ਲ ਬੱਚਿਆਂ ਦੇ ਵਿੱਚ ਤੁਸੀਂ ਆ ਰਹੇ ਹੋ, ਜਵਾਨ ਹੋਏ ਹੋ, ਮੁਸ਼ਕਲਾਂ ਨਾਲ ਨਾਲ ਵੱਧਦੀਆਂ ਗਈਆਂ ਵਾ, ਲੇਕਿਨ ਸੁਰਾਂ ਦੇ ਵਿੱਚ ਤੁਹਾਡਾ ਨਾਮ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਦੇ ਦਿਲਾਂ ਦੇ ਉੱਤੇ ਤੁਸੀਂ ਰਾਜ ਕਰ ਰਹੇ ਹੋ। ਕਿਸ ਤਰ੍ਹਾਂ ਸ਼ੌਕ ਪਿਆ ਕਿ ਸੁਰਾਂ ਦੇ ਸੁਰ ਸਿੱਖੇ ਆ ਕਿਤੋਂ ਜਾਂ ਫਿਰ ਗੋਡ ਗਿਫਟ ਹੈ?
ਅਮਿਤ ਜੀ, ਪਿਛਲੀ ਇੰਟਰਵਿਊ ਦੇ ਵਿੱਚ, ਜੋ ਆਪ ਜੀ ਨੇ ਮੇਰੀ ਪਿਛਲੀ ਇੰਟਰਵਿਊ ਕੀਤੀ ਸੀ, ਮੈਂ ਉਸ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਮੈਂ ਗੀਤ ਉਹ ਲਿਖਦਾ ਜਿਹੜੇ ਕਿ ਕਿਸੇ ਮਾਂ, ਕਿਸੇ ਧੀ, ਕਿਸੇ ਭੈਣ ਦੇ ਕੋਲ ਬੈਠ ਕੇ ਸੁਣੇ ਜਾਣ, ਕਿਉਂਕਿ ਅੱਜ ਕੱਲ੍ਹ ਮਾਡਰਨ ਜ਼ਮਾਨਾ ਹੋ ਗਿਆ। ਅੱਜ ਕੱਲ੍ਹ ਗੀਤ ਉਹ ਆ ਗਏ ਨੇ ਜਿਹੜੇ ਕਿ ਕੋਈ ਵੀ ਧੀ ਆਪਣੀ ਮਾਂ ਦੇ ਕੋਲ ਬੈਠ ਕੇ ਨਹੀਂ ਸੁਣ ਸਕਦੀ, ਕੋਈ ਵੀ ਭੈਣ ਆਪਣੇ ਭਰਾ ਦੇ ਕੋਲ ਬੈਠ ਕੇ ਨਹੀਂ ਸੁਣ ਸਕਦੀ। ਸੋ ਮੈਂ ਜੋ ਵੀ ਜਿੰਨਾ ਵੀ ਲਿਖਿਆ ਹੈ, ਸਾਰਾ ਭਗਤੀ ਭਾਵ ਵਾਲਾ ਮੈਟਰ ਲਿਖਿਆ ਸਾਰਾ।
ਉਹ ਗਾਣੇ ਜ਼ਰੂਰ, ਜਿਹੜਾ ਤੁਸੀਂ ਮਾਂ ਦੇ ਉੱਪਰ ਗਾਣਾ ਲਿਖਿਆ, ਜ਼ਰੂਰ ਸੁਣਨਾ ਚਾਹਾਂਗਾ।
ਐਡੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਐਡੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ।
ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹਾਏ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮੰਦਾ ਬੋਲਣ ਮੂੰਹ ਚੋਂ ਮਾਵਾਂ ਰੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਟੋਕਦੀਆਂ। ਮੰਦਾ ਬੋਲਣ ਮੂੰਹ ਚੋਂ ਮਾਵਾਂ ਰੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਟੋਕਦੀਆਂ। ਮੁਫਤ ਚ ਐਨੀਆਂ ਨੇਕ ਸਲਾਹਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹਾਏ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਸੋ ਸਮੀਰ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ। ਮਾਂ ਜੀ, ਸਭ ਤੋਂ ਪਹਿਲਾਂ ਕਿ ਜਦੋਂ ਬੱਚੇ ਵੱਡੇ ਹੁੰਦੇ ਆ ਤੇ ਹਰ ਮਾਂ ਦਾ ਇੱਕ ਇੱਛਾ ਹੁੰਦੀ ਹੈ ਕਿ ਉਹਦਾ ਸਹਾਰਾ ਬਣੇ, ਲੇਕਿਨ ਅੱਜ ਜਦੋਂ ਸਮੀਰ ਹੋਇਆ ਸੀ, ਉਸ ਤੋਂ ਲੈ ਕੇ ਹੁਣ ਤੱਕ ਹੌਸਲਾ ਵਧਿਆ ਤੁਹਾਡਾ ਜਾਂ ਘਟਿਆ?
ਸਤਿ ਸ਼੍ਰੀ ਅਕਾਲ ਜੀ। ਜਦੋਂ ਦਾ ਸਮੀਰ ਹੋਇਆ, ਬਿਲਕੁਲ ਚੱਲ ਨਹੀਂ ਸੀਗਾ, ਰਿੜ੍ਹ ਕੇ ਜਾਂਦਾ ਸੀਗਾ ਤੇ ਅੱਜ ਫਿਰ ਵੀ ਚਲੋ ਮੇਰੀ ਬਾਂਹ ਫੜ ਕੇ ਚੱਲ ਸਕਦਾ ਹੈ। ਕਿਸੇ ਦਾ ਸਹਾਰਾ ਮਿਲ ਜਾਏ ਤਾਂ ਚੱਲ ਸਕਦਾ ਹੈ। ਅਜੇ ਤੱਕ ਵੀ ਉਹ ਕੱਪੜੇ ਆਪਣੇ ਆਪ ਨਹੀਂ ਪਾ ਸਕਦਾ। ਇਹ ਵਾ ਕਿ ਮੇਰਾ ਹੌਸਲਾ ਵਧਿਆ ਹੀ ਆ ਇਹਦੇ ਨਾਲ, ਕਿਉਂਕਿ ਬਹੁਤ ਲਾਇਕ ਆ ਬੱਚਾ। ਸਿਰਫ ਪਰਮਾਤਮਾ ਨੇ ਇਹਦੀਆਂ ਲੱਤਾਂ ਵਿੱਚ ਜੇ ਕਮੀ ਨਾ ਪਾਈ ਹੁੰਦੀ ਜਾਂ ਇਹ ਸਪੈਸ਼ਲ ਬੱਚਾ ਨਾ ਹੁੰਦਾ, ਤੇ ਮੇਰੇ ਖਿਆਲ ਆ ਕਿ ਇਹਦੇ ਵਰਗਾ ਬੱਚਾ ਅੱਜ ਦੁਨੀਆ ਦੇ ਉੱਤੇ ਕਿਸੇ ਦੇ ਘਰ ਹੀ ਨਾ ਹੁੰਦਾ। ਜਿੰਨੀ ਇੱਜ਼ਤ ਮਾਣ ਮੈਨੂੰ ਮੇਰੇ ਬੇਟੇ ਨੇ ਦਿੱਤੀ ਆ, ਕੋਈ ਨਹੀਂ ਦੇ ਸਕਦਾ।
ਅੱਜ ਸਮੀਰ ਆਪਣੇ ਸੁਰਾਂ ਦੇ ਰਾਹੀਂ ਤੁਹਾਡਾ ਨਾਮ ਰੋਸ਼ਨ ਕਰ ਰਿਹਾ ਹੈ। ਅੰਮ੍ਰਿਤਸਰ ਦੇ ਜ਼ਿਆਦਾਤਰ ਲੋਕ ਸਮੀਰ ਨੂੰ ਜਾਣਦੇ ਆ।
ਹਾਂਜੀ।
ਫਖਰ ਹੁੰਦਾ ਵਾ ਜਦੋਂ ਕਹਿੰਦੇ ਕਿ ਉਹ ਸਮੀਰ ਦੀ ਮੰਮੀ ਜਾ ਰਹੀ?
ਬਹੁਤ ਜ਼ਿਆਦਾ ਜੀ। ਮੈਂ ਅੱਜ ਸਾਰੇ ਲੋਕ ਮੈਨੂੰ ਬੋਲਦੇ ਹੀ ਇਹ ਕਿ ਉਹ ਸਮੀਰ ਦੀ ਮੰਮੀ ਜਾ ਰਹੀ ਹੈ। ਮੈਂ ਅੱਜ ਉਹਦੇ ਨਾਮ ਨਾਲ ਹੀ ਮਸ਼ਹੂਰ ਹਾਂ, ਉਹ ਮੇਰੇ ਨਾਮ ਨਾਲ ਮਸ਼ਹੂਰ ਨਹੀਂ ਹੈ।
ਕਦੀ ਸਮੀਰ ਜਿਉਂ ਜਿਉਂ ਵੱਡਾ ਹੁੰਦਾ ਗਿਆ, ਹਿੰਮਤ ਵਧੀ ਤੁਹਾਡੀ ਕਿ ਜਾਂ ਘਟੀ ਹੈ? ਸਮੀਰ ਨੂੰ ਦੇਖ ਕੇ ਕਦੀ ਹੌਸਲਾ ਟੁੱਟਿਆ?
ਮੇਰੀ ਹਿੰਮਤ ਬਹੁਤ ਵੱਧਦੀ ਹੈ ਇਹਨੂੰ ਵੇਖ ਕੇ। ਮੈਂ ਤਾਂ ਇੱਕ ਮਿੰਟ ਵੀ ਇਹਨੂੰ ਛੱਡ ਨਹੀਂ ਸਕਦੀ। ਸਿਰਫ ਮੈਨੂੰ ਇੱਕੋ ਹੀ ਗਮ ਰਹਿੰਦਾ ਕਿ ਮੈਂ ਜ਼ਿੰਦਗੀ 'ਚ ਰਵਾਂਗੀ ਨਹੀਂ ਤੇ ਫੇਰ ਇਹਦਾ ਕੀ ਬਣੇਗਾ। ਬਾਕੀ ਮੈਨੂੰ ਇਹਦੇ ਨਾਲ ਕੋਈ ਮੇਰੀ ਹੌਸਲਾ ਟੁੱਟਦਾ ਨਹੀਂ ਹੈ, ਨਾ ਕੋਈ ਕੁਛ ਹੈ। ਮੇਰੇ ਵਾਸਤੇ ਇਹ ਬੱਚਾ ਨਾਰਮਲ ਬੱਚਿਆਂ ਨਾਲੋਂ ਵੀ ਵਧੀਆ।
ਸੋ ਅੱਖਾਂ 'ਚ ਹੰਝੂ ਤੁਸੀਂ ਜ਼ਰੂਰ ਦੇਖ ਸਕਦੇ ਹੋ, ਲੇਕਿਨ ਇਹ ਖੁਸ਼ੀ ਦੇ ਹੰਝੂ ਹੈ ਜਦੋਂ ਇੱਕ ਮਾਂ ਸੁਪਨੇ ਸਜਾਉਂਦੀ ਹੈ ਆਪਣੇ ਬੱਚੇ ਤੋਂ। ਸੋ ਜਦੋਂ ਸੁਪਨੇ ਪੂਰੇ ਹੁੰਦੇ ਆ ਤੇ ਅੱਖਾਂ 'ਚ ਹੰਝੂ ਵੀ ਆਉਂਦੇ ਆ। ਸਮੀਰ ਕੋਲ ਫੇਰ ਇੱਕ ਵਾਰੀ ਗੱਲ ਕਰਾਂਗੇ। ਸਮੀਰ, ਹੁਣ ਤੱਕ ਕਿੰਨੇ ਮਾਂ ਤੇ ਗਾਣਾ ਲਿਖੇ ਤੁਸੀਂ? ਜ਼ਿਆਦਾਤਰ ਮਾਂ ਤੇ ਲਿਖੇ, ਕਿੰਨੇ ਗਾਣੇ ਹੁਣ ਤੱਕ ਲਿਖੇ?
ਹੁਣ ਤੱਕ ਫਿਲਹਾਲ ਮੈਂ 10 ਗਾਣੇ ਜਿਹੜੇ ਨੇ ਮਾਂ ਦੇ ਉੱਪਰ ਲਿਖ ਚੁੱਕਾ ਤੇ ਕੁਝ ਗੀਤ ਹੋਰ ਲਿਖਣ ਦੀ ਕੋਸ਼ਿਸ਼ ਕਰ ਰਿਹਾ, ਜਿਹੜੇ ਕਿ ਅਸੀਂ ਹਰ ਇੱਕ ਧੀ ਭੈਣ ਦੇ ਕੋਲ, ਹਰ ਇੱਕ ਮਾਂ ਦੇ ਕੋਲ ਬਹਿ ਕੇ ਸੁਣ ਸਕਦੇ ਹਾਂ। ਕਿਉਂਕਿ ਮੈਂ ਕੋਈ ਵੀ ਲਿਟਰੇਚਰ ਜਿਹੜਾ ਹੈ ਉਹੋ ਜਿਹਾ ਨਹੀਂ ਕਰਾਂਗਾ ਜਿਹਦੇ ਵਿੱਚ ਸਮਾਜ ਤੇ ਕੋਈ ਵੀ ਬੁਰਾ ਅਸਰ ਪਵੇ, ਬਲਕਿ ਮੈਂ ਉਹਨਾਂ ਸਿੰਗਰਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਇਹ ਲਿਟਰੇਚਰ ਗੀਤ ਜਿਹੜੇ ਟੀਵੀ ਦੇ ਉੱਤੇ ਗਾਉਂਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਬਜਾਏ ਕਿ ਲਿਟਰੇਚਰ ਗੀਤ ਗਾਉਣ ਦੇ ਜਾਂ ਕਿ ਜਿਹੜੇ ਗੀਤ ਮਾਂ ਭੈਣ ਦੇ ਕੋਲ ਜਾਂ ਧੀਆਂ ਦੇ ਕੋਲ ਸੁਣਨ ਵਾਲੇ ਨਹੀਂ ਹਨ, ਉਹ ਗੀਤ ਗਾਉਣ ਦੇ, ਉਹਨਾਂ ਚੀਜ਼ਾਂ ਤੇ ਫੋਕਸ ਜ਼ਿਆਦਾ ਕਰੋ ਜਿਹੜੇ ਕਿ ਕੋਈ ਵੀ ਤੁਹਾਡੇ ਗੀਤਾਂ ਨੂੰ ਸੁਣੇ ਤੇ ਤੁਸੀਂ ਵਾਹ ਵਾਹ ਖੱਟੋ।
ਜ਼ਿੰਦਗੀ 'ਚ ਸੁਪਨੇ ਹਰ ਬੰਦਾ ਵੇਖਦਾ ਹੈ, ਤੁਹਾਡੇ ਸੁਪਨੇ ਕੀ ਹੈ?
ਮੇਰੇ ਸੁਪਨੇ ਇਹ ਨੇ ਕਿ ਅਗਰ ਪਰਮਾਤਮਾ ਦੀ ਕਿਰਪਾ ਨਾਲ ਮੈਂ ਕਿਸੇ ਬੁਲੰਦੀ ਤੇ ਪਹੁੰਚ ਜਾਂਦਾ ਹਾਂ, ਮੇਰਾ ਇਹ ਪ੍ਰੋਮਿਸ ਹੈ ਕਿ ਮੈਂ ਆਪਣਾ ਸਾਰਾ ਜੀਵਨ ਜਿਹੜਾ ਹੈ ਬੁਲੰਦੀ ਤੇ ਪਹੁੰਚਣ ਤੋਂ ਬਾਅਦ ਵੀ, ਹੁਣ ਵੀ ਆਗੋਸ਼ ਦੇ ਨਾਲ ਹਾਂ, ਤੇ ਮੈਂ ਜਿਸ ਵੇਲੇ ਕੋਈ ਵੱਡਾ ਸਿੰਗਰ ਵੀ ਬਣ ਜਾਣਾ, ਤੇ ਮੇਰਾ ਇਹ ਸਾਰਿਆਂ ਨਾਲ ਵਾਅਦਾ ਹੈ, ਮੈਂ Punjab Tak ਦੇਖ ਰਹੇ ਸਾਰੇ ਦਰਸ਼ਕਾਂ ਨਾਲ ਇਹ ਵਾਅਦਾ ਕਰਦਾ ਕਿ ਮੈਂ ਜਿੰਨਾ ਵੀ ਜੀਵਨ ਹੈ ਆਪਣਾ ਆਗੋਸ਼ ਦੇ ਲੇਖੇ ਲਾਵਾਂਗਾ, ਕਿਉਂਕਿ ਅੱਜ ਜੋ ਵੀ ਹੈ ਸਮੀਰ ਆਗੋਸ਼ ਦੀ ਬਦੌਲਤ ਹੈ ਜਾਂ ਆਪਣੀ ਮਾਂ ਮੈਡਮ ਰਕੇਸ਼ ਭਟਾਰੇ ਜੀ ਦੀ ਬਦੌਲਤ ਹੈ ਜੀ।
ਸੋ ਬਿਲਕੁਲ ਇਹ ਸਨ ਸਮੀਰ, ਜਿਸ ਨੇ ਅੱਜ ਤੱਕ ਨਾ ਆਪਣੀ ਮਾਂ ਦਾ ਨਾ ਆਪਣਾ ਹੌਸਲਾ ਟੁੱਟਣ ਦਿੱਤਾ ਤੇ ਲਗਾਤਾਰ ਆਪਣੇ ਸੁਪਨਿਆਂ ਦੇ ਪਿੱਛੇ ਭੱਜਦਾ ਜ਼ਰੂਰ ਨਜ਼ਰ ਆ ਰਿਹਾ ਤੇ ਆਸ ਜ਼ਰੂਰ ਹੈ ਕਿ ਇੱਕ ਦਿਨ ਉਹ ਆਪਣੇ ਸੁਪਨੇ ਜ਼ਰੂਰ ਸੱਚ ਕਰੇਗਾ। ਸੋ ਅਸੀਂ ਤੁਹਾਨੂੰ ਇੱਕ ਵਾਰੀ ਫੇਰ, ਮੈਨੂੰ ਦਿਓ ਇਜਾਜ਼ਤ, ਅਸੀਂ ਤੁਹਾਨੂੰ ਸਮੀਰ ਦੇ ਸੁਰਾਂ ਦੇ ਵਿੱਚ ਛੱਡ ਕੇ ਜਾਂਦੇ ਹਾਂ। ਸੋ ਅਸੀਂ ਇੱਕ ਵਾਰੀ ਫੇਰ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਕਰਾਂਗੇ। ਅਮਿਤ ਸ਼ਰਮਾ, Punjab Tak, Amritsar.
Heer ਆਖਦੀ ਜੋਗੀਆ, ਹੀਰ ਆਖਦੀ ਜੋਗੀਆ ਵੇ ਤੂੰ ਝੂਠ ਬੋਲੇ, ਵੇ ਕੌਣ ਰੁੱਠੜੇ ਯਾਰ ਮਨਾਵਦਾ ਈ। ਵੇ ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਤੇ ਜਿਹੜਾ ਗਿਆਂ ਨੂੰ ਮੁੜ ਲਿਆਵਦਾ ਈ।